ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ channel Kiran cooking and stitching ਤੇ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਆਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਦੇਖੋ ਸਰਦੀਆਂ ਸਟਾਰਟ ਹੋ ਗਈਆਂ ਨੇ, ਸਾਰਿਆਂ ਦੇ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਰੀਰ ਦੇ ਵਿੱਚ ਦਰਦਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਜਿਹੜੇ ਵਿਚਾਰੇ ਥੋੜੇ ਜਿਹੇ ਬਜ਼ੁਰਗ ਹੋ ਜਾਂਦੇ ਨੇ, ਜਿਵੇਂ ਕਿ ਪੰਜਾਹ ਦੀ ਏਜ ਦੇ ਲਵੇ ਲਾਉਣੇ ਹਨਾ, ਹੁਣ ਤਾਂ ਬਜ਼ੁਰਗ ਵੀ ਨਹੀਂ ਕਹਿ ਸਕਦੇ, ਚਾਲੀ ਵਾਲਿਆਂ ਦੇ ਵੀ ਹੁਣ ਤਾਂ ਇਹੀ ਹਾਲ ਹੈਗਾ ਹਨਾ। ਉਹਨਾਂ ਦੇ ਸਰਦੀਆਂ ਦੇ ਵਿੱਚ ਜਾ ਕੇ ਜਿਹੜੇ ਹੱਡ ਗੋਡੇ ਨੇ ਉਹ ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦੇ ਨੇ। ਜਿਹੜਾ ਮੈਂ ਅੱਜ ਤੁਹਾਨੂੰ ਇੱਕ ਨੁਸਖਾ ਦੱਸੂਗੀ ਛੋਟਾ ਜਿਹਾ, ਇਹ ਬਹੁਤ ਪੁਰਾਣਾ ਤੇ ਅਜਮਾਇਆ ਹੋਇਆ ਤਰੀਕਾ ਹੈਗਾ। ਜਿਨ੍ਹਾਂ ਦੇ ਵੀ ਗੋਡੇ ਦੁਖਦੇ ਹੈਗੇ, ਇੱਕ ਤਾਂ ਮੈਂ ਤੁਹਾਨੂੰ ਖਾਣ ਵਾਲੀ ਚੀਜ਼ ਦੱਸੂਗੀ ਤੇ ਇੱਕ ਥੋੜਾ ਜਿਹਾ ਤੁਸੀਂ ਨੇ ਛੋਟਾ ਜਿਹਾ ਕੰਮ ਕਰਨਾ ਹੈ। ਇਹ ਤੁਸੀਂ ਕਰਿਓ, ਇੱਕ ਮਹੀਨੇ ਦੇ ਵਿੱਚ ਦੇਖਿਓ ਤੁਹਾਨੂੰ ਕਿੰਨਾ ਫਰਕ ਪਏਗਾ, ਪਰ ਤੁਹਾਨੂੰ ਇਹ ਲਗਾਤਾਰ ਤਿੰਨ ਮਹੀਨੇ ਕਰਨਾ ਪਵੇਗਾ। ਮੈਂ ਦੁਬਾਰਾ ਦੱਸ ਦਿੰਨੀ ਆ ਵੀ ਲਗਾਤਾਰ ਤੁਹਾਨੂੰ ਇਹ ਤਿੰਨ ਮਹੀਨੇ ਕਰਨਾ ਪਵੇਗਾ। ਕਰਨਾ ਕੀ ਹੈ? ਸਭ ਤੋਂ ਪਹਿਲਾਂ ਤਾਂ ਜਿਹੜਾ ਆਪਾਂ ਨੇ ਖਾਣ ਵਾਸਤੇ ਲੈਣਾ ਹੈ ਨਾ, ਦੇਖੋ ਇਹ ਗੋਡੇ ਦੁਖਣ ਦਾ ਮੇਨ ਕਾਰਨ ਹੁੰਦਾ ਆਪਣੇ ਵਿਟਾਮਿਨ ਡੀ ਤੇ ਬੀ ਬਾਰਾਂ ਦੀ ਘਾਟ ਕਾਰਨ, ਕਿਉਂਕਿ ਕੈਲਸ਼ੀਅਮ ਆਇਰਨ ਦੀ ਘਾਟ ਜਦੋਂ ਆਪਣੇ ਸਰੀਰ ਨੂੰ ਹੁੰਦੀ ਆ, ਉਸ ਟਾਈਮ ਆਪਣੇ ਹੱਡ ਗੋਡੇ ਵੀਕ ਹੋਣ ਲੱਗ ਜਾਂਦੇ ਨੇ। ਅੱਗੇ ਜਿਹੜੀਆਂ ਆਪਾਂ ਨੂੰ ਇਹ ਕੈਲਸ਼ੀਅਮ ਵਗੈਰਾ ਹਨਾ ਮਿਲਦਾ ਸੀ, ਜਿਵੇਂ ਆਪਾਂ ਕਹਿੰਦੇ ਚਿਕਨਾਹਟ ਖਤਮ ਹੋ ਗਈ। ਅੱਗੇ ਖਾਂਦੇ ਸੀ ਮੂੰਗਫਲੀਆਂ, ਮੋ ਆਪਣੇ ਕਿਆ ਮੱਕੀ, ਬਾਜਰਾ, ਤਿਲ, ਇਹ ਸਰਦੀਆਂ ਦੇ ਵਿੱਚ ਹਨਾ ਆਮ ਖਾਂਦੇ ਸੀ, ਪਰ ਅੱਜ ਕੱਲ ਕੋਈ ਖਾਂਦਾ ਨਹੀਂ, ਨਾ ਹਜਮ ਹੁੰਦੇ। ਅੱਜ ਕੱਲ ਤਾਂ ਨਾ ਥੋੜੀ ਜਿਹੀ ਚੀਜ਼ ਖਾ ਕੇ ਬੱਚੇ ਕਹਿ ਦਿੰਦੇ ਨੇ ਹਨਾ ਸਾਡੇ ਤੇਜ਼ਾਬ ਬਣ ਗਿਆ ਹਨਾ, ਸਿੰਪਲ ਵੀ ਚੀਜ਼ ਖਾ ਲਈਏ ਫਿਰ ਵੀ ਉਹ ਹੁੰਦਾ ਹੈਗਾ। ਇਹ ਤਾਂ ਹੁੰਦਾ ਕਿਉਂਕਿ ਜਿਹੜੀ ਆਪਣੀ ਇਮਿਊਨਿਟੀ ਹੈ ਉਹ ਸਟਰੋਂਗ ਨਹੀਂ ਹੈਗੀ, ਬਹੁਤ ਵੀਕ ਹੁੰਦੀ ਜਾ ਰਹੀ ਹੈ। ਜਿਹੜੇ ਪੀਜ਼ੇ ਬਰਗਰ ਨੇ ਬੱਚਿਆਂ ਨੂੰ ਇਹ ਬਿਲਕੁਲ ਖਤਮ ਕਰ ਦੇਣਗੇ, ਥੋੜਾ ਜਿਹਾ ਇਹਨਾਂ ਤੇ ਕੰਟਰੋਲ ਕਰ ਲਓ। ਸਭ ਤੋਂ ਪਹਿਲਾਂ ਤੁਸੀਂ ਲੈਣਾ ਕੀ ਹੈ, ਜਿਹੜਾ ਕਿ ਗੋਡਿਆਂ ਗਿੱਟਿਆਂ ਤੇ ਦਰਦ ਹੁੰਦਾ ਆਪਣੇ, ਜਾਂ ਢੂਹੀ 'ਚ ਦਰਦ ਹੁੰਦਾ, ਆਪਣੇ ਕਹਿੰਦੇ ਕਮਰ 'ਚ ਦਰਦ ਹੁੰਦਾ ਹੈ ਨਾ। ਸਭ ਤੋਂ ਪਹਿਲਾਂ ਤੁਸੀਂ ਲੈਣੇ ਆ ਤਿੰਨ ਸੌ ਗ੍ਰਾਮ ਤਿਲ। ਤਿਲ ਤੁਸੀਂ ਨੇ ਕਾਲੇ ਨਹੀਂ ਲੈਣੇ, ਬਰਾਊਨ ਜੇ ਹੁੰਦੇ ਆ ਹਨਾ ਉਹ ਲੈਣੇ ਆ, ਜਾਂ ਫਿਰ ਤੁਸੀਂ ਨੇ ਚਿੱਟੇ ਤਿਲ ਲੈਣੇ ਆ। ਕਾਲੇ ਤਿਲ ਨਹੀਂ ਲੈਣੇ, ਬਰਾਊਨ ਜਾਂ ਚਿੱਟੇ ਤਿਲ। ਇਹ ਕਿੰਨੇ ਲੈਣੇ? ਤਿੰਨ ਤਿੰਨ ਸੌ ਗ੍ਰਾਮ। ਤਿੰਨ ਸੌ ਗ੍ਰਾਮ ਤਿਲ ਲੈਣੇ ਆ, ਤਿੰਨ ਸੌ ਗ੍ਰਾਮ, ਚਾਹੇ ਤੁਸੀਂ ਅੱਧਾ ਕਿਲੋ ਪੰਜ ਸੌ ਗ੍ਰਾਮ ਵੀ ਲੈ ਸਕਦੇ ਹੋ, ਪਰ ਪਹਿਲਾਂ ਥੋੜੇ ਕਰ ਲਿਓ ਨਾ। ਤਿੰਨ ਸੌ ਗ੍ਰਾਮ ਤਿਲ ਲੈਣੇ ਆ, ਤਿੰਨ ਸੌ ਗ੍ਰਾਮ ਖਸਖਸ ਲੈਣੀ ਹੈ, ਤਿੰਨ ਸੌ ਗ੍ਰਾਮ ਤੁਸੀਂ ਨੇ ਅਲਸੀ ਲੈਣੀ ਹੈ। ਜਿਹੜੀਆਂ ਅਲਸੀ ਦੀਆਂ ਪਿੰਨੀਆਂ, ਅਲਸੀ ਹੈ ਜਿਹੜੀ ਸਰੀਰ ਵਾਸਤੇ ਇੱਕ ਤੁਸੀਂ ਅੰਮ੍ਰਿਤ ਵਾਣ ਲਾ ਲਓ। ਜਿਹਨੇ ਅਲਸੀ ਲਗਾਤਾਰ ਦੋ ਜਾਂ ਤਿੰਨ ਮਹੀਨੇ ਸਰਦੀਆਂ ਦੇ ਵਿੱਚ ਖਾ ਲਈ, ਉਹਦਾ ਸਰੀਰ ਨਾ ਇੱਕ ਜਿਵੇਂ ਘੋੜੇ ਜਿੰਨੀ ਤਾਕਤ ਆਪਾਂ ਕਹਿੰਦੇ ਆ ਨਾ, ਹੱਡੀਆਂ ਨੂੰ ਮਜ਼ਬੂਤ ਮਿਲਦੀ ਹੈ, ਉਹ ਉਦਾਂ ਹੋਏਗਾ। ਦੇਖੋ ਤਿੰਨ ਸੌ ਗ੍ਰਾਮ ਤਿਲ, ਤਿੰਨ ਸੌ ਗ੍ਰਾਮ ਖਸਖਸ, ਤਿੰਨ ਸੌ ਗ੍ਰਾਮ ਅਲਸੀ ਤੇ ਤਿੰਨ ਸੌ ਗ੍ਰਾਮ ਹੀ ਤੁਸੀਂ ਨੇ ਅਖਰੋਟ ਲੈਣੇ ਆ, ਤਿੰਨ ਸੌ ਗ੍ਰਾਮ ਫਿਰ ਗੁੜ ਲੈਣਾ। ਕਿੰਨੀ ਚੀਜ਼ਾਂ ਹੋ ਗਈਆਂ ਇਹ? ਪੰਜ ਚੀਜ਼ਾਂ ਹੋ ਗਈਆਂ।
ਦੁਬਾਰਾ ਤੋਂ ਤੁਸੀਂ ਅਗਰ ਕੋਈ ਗੱਲ ਦੀ ਸਮਝ ਨਾ ਆਵੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ, ਨਹੀਂ ਮੈਂ ਤੁਹਾਨੂੰ ਦੱਸ ਦੇ। ਕਰਨਾ ਕੀ ਹੈ, ਤੁਸੀਂ ਨੇ ਥੋੜੇ ਜਿਹੇ ਜਿਹੜੇ ਤਿਲ ਨੇ, ਬਿਲਕੁਲ ਥੋੜੇ ਜਿਹੇ ਹਲਕੇ ਜਿਹੇ ਬਿਨਾਂ ਘਿਓ ਤੋਂ ਰੋਸਟ ਕਰ ਲੈਣੇ ਨੇ, ਭੁੰਨ ਲੈਣੇ ਨੇ, ਹਨਾ। ਜਮੀ ਹਲਕੇ ਜਿਹੇ ਭੁੰਨਣੇ ਨੇ, ਇਹ ਨਹੀਂ ਹੈਗਾ ਵੀ ਆਪਾਂ ਨੇ ਉਹਨਾਂ ਨੂੰ ਕਾਲੇ ਕਰ ਲੈਣਾ, ਬਿਲਕੁਲ ਹਲਕੇ ਜਿਹੇ। ਫਿਰ ਥੋੜੀ ਜਿਹੀ ਹਲਕੀ ਜਿਹੀ ਉਹ ਖਸਖਸ ਹੈ ਜਿਹੜੀ ਉਹ ਭੁੰਨਣੀ ਹੈ, ਹਲਕੀ ਜਿਹੀ ਹੋਈ ਤੁਸੀਂ ਨੇ ਆਪਣੀ ਅਲਸੀ ਹੈ ਜਿਹੜੀ ਉਹਨੂੰ ਭੁੰਨਣਾ ਹੈਗਾ, ਬਲਕਿ ਥੋੜਾ ਥੋੜਾ ਜਿਹਾ ਜਿਵੇਂ ਆਪਾਂ ਸੇਕ ਜਿਹਾ ਲਵਾ ਲੈਂਦੇ ਹੁੰਦੇ ਆ ਨਾ, ਪੰਜੀਰੀ ਚ ਪਾਉਣੇ ਆ, ਉਸ ਤਰੀਕੇ ਦਾ ਭੁੰਨਣਾ ਹੈਗਾ। ਤੇ ਇਹਨਾਂ ਨੂੰ ਤੁਸੀਂ ਨੇ ਹੈ ਨਾ ਚੰਗੇ ਤਰੀਕੇ ਨਾਲ ਭੁੰਨ ਲੈਣਾ। ਜਿਹੜੇ ਅਖਰੋਟ ਨੇ ਉਹਨਾਂ ਨੂੰ ਨਹੀਂ ਭੁੰਨਣਾ ਹੈਗਾ। ਅਖਰੋਟ ਦੇ ਵਿੱਚ ਬਹੁਤ ਜ਼ਿਆਦਾ ਤੇਲ ਹੁੰਦਾ ਹਨਾ, ਜਦੋਂ ਆਪਾਂ ਮਤਲਬ ਕਿ ਇਸ ਨੂੰ ਵੈਸੇ ਵੀ ਤੁਸੀਂ ਖਾਣ ਲੱਗ ਜਾਓ ਫਿਰ ਵੀ ਤੁਹਾਡੇ ਹੱਡਾਂ ਗੋਡਿਆਂ ਨੂੰ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਇਹ ਤੁਸੀਂ ਹੈ ਨਾ ਚਾਰੇ ਚੀਜ਼ਾਂ ਨੂੰ, ਤਿੰਨਾਂ ਨੂੰ ਤਾਂ ਦੇਖੋ ਥੋੜਾ ਜਿਹਾ ਰੋਸਟ ਕਰਨਾ, ਅਖਰੋਟਾਂ ਨੂੰ ਰੋਸਟ ਨਹੀਂ ਕਰਨਾ, ਇਹਨਾਂ ਨੂੰ ਪੀਸ ਲੈਣਾ, ਮਿਕਸੀ ਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਪਾਊਡਰ ਬਣਾ ਲੈਣਾ। ਵੈਸੇ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ, ਪਰ ਜਿਹੜੇ ਬਜ਼ੁਰਗ ਨੇ ਉਹਨਾਂ ਤੋਂ ਦੰਦਾਂ ਨਾਲ ਖਾਧਾ ਨਹੀਂ ਜਾਂਦਾ ਜਾਂ ਦੰਦਾਂ ਦੇ ਵਿੱਚ ਵੀ ਫਸ ਜਾਂਦਾ ਹੈ ਨਾ, ਤਾਂ ਤੁਸੀਂ ਇਹਨਾਂ ਨੂੰ ਪੀਸ ਲੈਣਾ। ਪੀਸ ਕੇ ਉਸ ਤੋਂ ਬਾਅਦ ਜਿਹੜਾ ਗੁੜ ਹੈਗਾ ਉਹਨੂੰ ਥੋੜਾ ਜਿਹਾ ਪਿਘਲਾ ਲੈਣਾ, ਜਿਵੇਂ ਪਿੰਨੀਆਂ ਬਣਾਉਂਦੀਆਂ ਨੇ ਮੰਮੀ ਹੋਰਾਂ ਨੂੰ, ਪੁਰਾਣਿਆਂ ਨੂੰ ਪਤਾ ਹੈ ਨਾ। ਨਹੀਂ ਮੈਂ ਤੁਹਾਨੂੰ ਪੰਜ ਦਸ ਦਿਨਾਂ ਦੇ ਵਿੱਚ ਇਹ ਵੀਡੀਓ ਦੁਬਾਰਾ ਵੀ ਪਾ ਦੂੰਗੀ, ਸ਼ਾਰਟ ਪਾ ਦੂੰਗੀ ਬਣਾ ਕੇ। ਤੇ ਤੁਸੀਂ ਨਾ ਉਹ ਗੁੜ ਨੂੰ ਥੋੜਾ ਜਿਹਾ ਮੈਲਟ ਕਰ ਲੈਣਾ, ਪਿਘਲਾ ਲੈਣਾ ਭਾਂਡੇ ਦੇ ਵਿੱਚ ਪਾ ਕੇ। ਜਦੋਂ ਉਹ ਪਿਘਲ ਗਿਆ ਫਿਰ ਉਹਨੂੰ ਨੀਚੇ ਉਤਾਰ ਕੇ ਜਿਹੜੀਆਂ ਇਹ ਤੁਹਾਨੂੰ ਚਾਰੇ ਚੀਜ਼ਾਂ ਦੱਸੀਆਂ ਨੇ ਉਹਦੇ ਵਿੱਚ ਪਾ ਲੈਣੀਆਂ ਨੇ। ਚੰਗੇ ਤਰੀਕੇ ਨਾਲ ਉਹਨੂੰ ਫਟਾਫਟ ਤੁਹਾਨੂੰ ਮਿਕਸ ਕਰਨਾ ਪਊਗਾ, ਨਹੀਂ ਤਾਂ ਗੁੜ ਹੈ ਜਿਹੜਾ ਬਹੁਤ ਜਲਦੀ ਠੰਡਾ ਹੋ ਜਾਂਦਾ ਹੈ। ਜੇ ਤੁਸੀਂ ਉਹਨੂੰ ਦੁਬਾਰਾ ਗਰਮ ਕਰੋਗੇ ਫਿਰ ਉਹ ਸਖਤ ਹੋ ਜੂ। ਤੇ ਤੀਸਰਾ ਦੇਖੋ, ਦੋ ਤਰੀਕੇ ਮੈਂ ਤੁਹਾਨੂੰ ਦੱਸਤੇ ਨੇ, ਇਹ ਜ਼ਰੂਰ ਕਰਨੇ ਆ। ਤੀਸਰਾ ਤੁਸੀਂ ਜੇ ਇਹ ਵੀ ਕਰ ਲਓਗੇ ਤਾਂ ਤੁਹਾਡੇ ਸਰੀਰ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਵੀ ਮੇਰੇ ਢੂਹੀ ਦਰਦ ਕਰਦੀ ਹੈ ਜਾਂ ਮੇਰਾ ਸਰੀਰ ਆਕੜ ਜਾਂਦਾ ਹੈ ਨਾ ਪਏ ਦਾ, ਤਾਂ ਤੁਸੀਂ ਨੇ ਨਾ ਇੱਕ ਬਿਲ ਦਾ ਮੁਰੱਬਾ ਆਉਂਦਾ, ਬਿਲ ਦਾ ਮੁਰੱਬਾ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਪਸਾਰੀ ਨੂੰ ਕਹਿ ਦਿਓ ਵੀ ਸਾਨੂੰ ਨਾ ਬਿਲ ਦਾ ਮੁਰੱਬਾ ਦੇ ਦਿਓ। ਫਿਰ ਤੁਸੀਂ ਨਾ ਅੱਧਾ ਪੀਸ ਖਾਣਾ ਹੈ ਉਹਦਾ, ਜਿੰਨਾ ਕਿ ਇੰਨਾ ਕੁ ਟੁਕੜਾ ਇੱਕ ਡੇਲੀ ਖਾਣਾ, ਚਾਹੇ ਸਵੇਰੇ ਖਾ ਲਓ ਚਾਹੇ ਸ਼ਾਮ ਨੂੰ ਖਾ ਲਓ, ਉਹ ਤੁਹਾਡੀ ਇੱਛਾ ਹੈਗੀ ਹੈ ਨਾ, ਉਹ ਮੈਂ ਕੁਝ ਨਹੀਂ ਕਹਿੰਦੀ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬੀਟੀਜ਼ ਹੈ ਨਾ, ਮਤਲਬ ਕਿ ਹੁੰਦਾ ਵੀ ਹਾਂ ਆਪਾਂ ਨਹੀਂ ਖਾ ਸਕਦੇ ਮਿੱਠਾ, ਤਾਂ ਤੁਸੀਂ ਨਾ ਉਹ ਮੁਰੱਬੇ ਨੂੰ ਧੋ ਲਓ ਚੰਗੇ ਤਰੀਕੇ ਨਾਲ ਹਨਾ, ਧੋ ਕੇ ਫੇਰ ਖਾ ਲਓ, ਬਹੁਤ ਜ਼ਿਆਦਾ ਹੀ ਵਧੀਆ ਹੈ ਉਹ ਤੁਹਾਡੇ ਵਾਸਤੇ। ਜਿਨ੍ਹਾਂ ਦੇ ਵੀ ਸਰੀਰ ਦੇ ਵਿੱਚ ਦਰਦ ਰਹਿੰਦਾ, ਕਿਤੇ ਵੀ ਦਰਦ ਰਹਿੰਦਾ, ਗੋਡੇ ਨੇ, ਗਿੱਟੇ ਨੇ, ਕੁਝ ਵੀ ਹੈ ਨਾ। ਤੇ ਇਹ ਤਾਂ ਦੇਖੋ ਹੋ ਗਈਆਂ ਖਾਣ ਵਾਲੀਆਂ ਚੀਜ਼ਾਂ। ਹੁਣ ਤੁਸੀਂ ਨੇ ਲਗਾਉਣਾ ਕੀ ਆ? ਸਭ ਤੋਂ ਪਹਿਲਾਂ ਜਿਨ੍ਹਾਂ ਦੇ ਗੋਡੇ ਦਰਦ ਕਰਦੇ ਆ ਜਾਂ ਮੋਢੇ ਦਰਦ ਕਰਦੇ ਆ, ਕੂਹਣੀਆਂ ਦਰਦ ਕਰਦੀਆਂ ਨੇ, ਕੁਝ ਵੀ ਦਰਦ ਕਰਦਾ ਹੈ ਨਾ, ਮੈਂ ਇੱਕ ਵੀਡੀਓ ਹੋਰ ਵੀ ਬਣਾਈ ਹੈ, ਮੈਂ ਤੁਹਾਨੂੰ ਉਹ ਅਪਲੋਡ ਕਰ ਦੂੰਗੀ, ਉਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਕੀ ਕਸਰਤ ਕਰਨੀ ਹੈ, ਕੀ ਲਗਾਉਣਾ ਨਾ, ਕਿਵੇਂ। ਤੇ ਤੁਸੀਂ ਨੇ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਨੇ ਥੋੜਾ ਜਿਹਾ ਸਰੋਂ ਦਾ ਤੇਲ ਗਰਮ ਕਰ ਲੈਣਾ, ਹੋ ਸਕੇ ਉਹਦੇ ਵਿੱਚ ਲਸਣ ਪਾ ਲਿਓ ਥੋੜਾ ਜਿਹਾ ਹਨਾ, ਜਾਂ ਜਮੈਣ ਪਾ ਲਿਓ ਤੇ ਲੌਂਗ ਪਾ ਲਿਓ ਦੋ ਚਾਰ, ਉਸ ਨੂੰ ਗਰਮ ਕਰ ਲੈਣਾ ਵਧੀਆ ਜਿਹਾ ਕਾੜ ਕੇ ਨਾ ਕਿਸੇ ਸੀਸੀ 'ਚ ਪਾ ਕੇ ਰੱਖ ਲਿਓ। ਫਿਰ ਉਹ ਤੇਲ ਨੂੰ ਨਾ ਜਦੋਂ ਨਹਾਉਣੇ ਹੋ ਤੁਸੀਂ, ਨਹਾਉਣ ਵੇਲੇ ਆਪਣੇ ਗੋਡਿਆਂ ਤੇ, ਕੂਹਣੀਆਂ ਤੇ, ਹੱਥਾਂ ਤੇ ਸਾਰੇ ਲਗਾ ਕੇ ਫਿਰ ਨਾ ਗਰਮ-ਗਰਮ ਪਾਣੀ ਪਾਉਣਾ।
ਜਿੰਨਾ ਕੁ ਆਪਣੇ ਗੋਡੇ ਝੱਲ ਲੈਣ ਹਨਾ, ਵੀ ਆਪਾਂ ਕਹਿੰਦੇ ਵੀ ਬਰਦਾਸ਼ਤ ਕਰ ਲਏ ਹਨਾ, ਓਨਾ ਕੁ ਤੁਸੀਂ ਨਾ ਇਸ ਤਰੀਕੇ ਨਾਲ ਨਾ ਗਰਮ ਗਰਮ ਪਾਣੀ ਪਾਉਣਾ ਆਪਣੇ ਗੋਡਿਆਂ ਤੇ। ਤੇ ਸ਼ਾਮ ਨੂੰ ਕੋਸ਼ਿਸ਼ ਕਰਿਆ ਕਰੋ ਵੀ ਜਿਨ੍ਹਾਂ ਦੇ ਗੋਡੇ ਜ਼ਿਆਦਾ ਦੁਖਦੇ ਆ ਨਾ, ਉਹ ਕੋਈ ਗਰਮ ਪੱਟੀ ਵਗੈਰਾ ਬੰਨ੍ਹ ਲਓ ਜਾਂ ਕੋਈ ਸੌਕਸ ਵਗੈਰਾ, ਜਾਂ ਹੁਣ ਜਿਵੇਂ ਗੋਡੇ ਵੀ ਆਉਂਦੇ ਨੇ ਹਨਾ ਆਪਣੇ, ਉਹਨਾਂ ਨੂੰ ਚੜ੍ਹਾ ਕੇ ਤੁਸੀਂ ਹਨਾ ਸ਼ਾਮ ਨੂੰ ਪਵੋ। ਤੇ ਕਈਆਂ ਦੀਆਂ ਅੱਡੀਆਂ ਵੀ ਦਰਦ ਕਰਦੀਆਂ ਹੁੰਦੀਆਂ ਨੇ ਨਾ, ਇਹਦੇ ਵਾਸਤੇ ਮੈਂ ਤੁਹਾਨੂੰ ਅੱਡੀਆਂ ਵਾਸਤੇ ਅਲੱਗ ਤੋਂ ਦੱਸੂੰਗੀ ਤਰੀਕਾ, ਪਰ ਅੱਜ ਇਹ ਗੋਡਿਆਂ ਵਾਲੀ ਮੈਂ ਤੁਹਾਨੂੰ ਜਿਹੜੀ ਚੀਜ਼ ਦੱਸੀ ਹੈ, ਲਗਾਉਣੀ ਵੀ ਹੈ ਤੁਸੀਂ ਨੇ, ਦੇਖੋ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਹੁਣ ਇਹ, ਤੇ ਖਾਣੀ ਵੀ ਹੈ। ਅਗਰ ਫਿਰ ਵੀ ਤੁਹਾਨੂੰ ਲੱਗੇ ਵੀ ਤੁਹਾਡੇ ਹਨਾ ਦਰਦ ਥੋੜਾ ਜਿਹਾ ਹੋ ਰਿਹਾ ਹੈਗਾ, ਵੀ ਮਤਲਬ ਕਿ ਘੱਟ ਘਟਿਆ ਹੈਗਾ, ਤਾਂ ਤੁਸੀਂ ਜਿਹੜਾ ਆਪਣਾ ਸੇਂਦਾ ਨਮਕ ਹੁੰਦਾ, ਸੇਂਦਾ ਨਮਕ ਲੈ ਕੇ ਤੇ ਦੇਸੀ ਥੋੜਾ ਜਿਹਾ ਘਿਓ ਲੈ ਲੈਣਾ। ਸੇ ਪਹਿਲਾਂ ਘਿਓ ਲਗਾ ਲੈਣਾ ਕੋਸਾ ਜਿਹਾ ਕਰਕੇ ਆਪਣੇ ਗੋਡਿਆਂ ਦੇ ਉੱਪਰ ਥੋੜਾ ਜਿਹਾ, ਫਿਰ ਸੇਂਦੇ ਨਮਕ ਨੂੰ ਲਗਾ ਲੈਣਾ। ਇਹ ਕਿਤੋਂ ਵੀ ਮਿਲ ਜੂਗਾ, ਵੀਹ ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ ਹੈ ਇਹ। ਤੁਸੀਂ ਲਿਆ ਕੇ ਥੋੜਾ ਜਿਹਾ ਰੱਖ ਲਿਓ, ਲਗਾ ਕੇ ਉਸ ਤੋਂ ਬਾਅਦ ਤੁਸੀਂ ਕੋਈ ਗਰਮ ਕੱਪੜਾ ਬੰਨ੍ਹ ਲਿਓ। ਇਹ ਚੀਜ਼ ਨੂੰ ਕਰਕੇ ਦੇਖਿਓ ਹਨਾ, ਦੇਖਣ ਨੂੰ ਵੈਸੇ ਚਾਹੇ ਜਿਹਨੂੰ ਹਨਾ ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੈ, ਦੂਜਾ ਕਿਆ ਜਾਣੈ ਪੀੜ ਪਰਾਈ, ਪਰ ਜਦੋਂ ਦੁੱਖ ਜਿਹਨੂੰ ਹੁੰਦਾ ਨਾ ਉਹਨੂੰ ਪਤਾ ਹੁੰਦਾ। ਇਹ ਚੀਜ਼ਾਂ ਮੇਰੀਆਂ ਖੁਦ ਦੀਆਂ ਅਜਮਾਈਆਂ ਹੋਈਆਂ ਨੇ ਘਰ ਦੇ ਵਿੱਚ, ਤਾਂ ਪਲੀਜ਼ ਤੁਸੀਂ ਇਸ ਚੀਜ਼ ਨੂੰ ਜ਼ਰੂਰ ਕਰਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿੰਨਾ ਕੁ ਫਰਕ ਪਿਆ। ਅਗਰ ਕਿਸੇ ਗੱਲ ਦਾ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਤਾਂ ਮੈਂ ਜ਼ਰੂਰ ਤੁਹਾਨੂੰ ਜਵਾਬ ਦੇਵਾਂਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਮੈਂ ਬਣਾ ਕੇ ਤੁਹਾਨੂੰ ਸ਼ਾਰਟ ਵੀਡੀਓ ਪਾ ਦੇਵਾਂਗੀ। ਸਤਿ।